ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, Kaur Sandhu boutique and beauty salon Dhuri ਤੋਂ ਜਿਹੜਾ ਅੱਜ ਆਪਣਾ ਹਨਾ ਬੁਟੀਕ ਤੇ ਨਵਾਂ ਕੱਪੜਾ ਆਇਆ ਆ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਵੀ ਹੁਣ ਕੀ ਕੀ ਕੱਪੜੇ ਦੇ ਵਿੱਚ ਕੀ ਕੀ ਪ੍ਰਿੰਟ ਚੱਲ ਰਹੇ ਨੇ, ਕੀ ਕੱਪੜੇ ਦਾ ਜਿਹੜਾ ਹੈਗਾ ਟਰੈਂਡ ਚੱਲ ਰਿਹਾ ਸਰਦੀਆਂ ਵਾਲਾ ਜਿਹੜਾ ਹੈਗਾ ਹਨਾ, ਵੀ ਕੀ ਕੀ ਸਰਦੀਆਂ ਦੇ ਵਿੱਚ ਕੱਪੜਾ ਸੇਲ ਹੋ ਰਿਹਾ, ਕੀ ਸੋਹਣਾ ਲੱਗਦਾ ਆ, ਉਹ ਸਾਰੇ ਜਿਹੜੇ ਹੈਗੇ ਤੁਹਾਨੂੰ ਪ੍ਰਿੰਟ ਵਗੈਰਾ ਅਸੀਂ ਹੁਣ ਦਿਖਾਵਾਂਗੇ ਜੀ। ਕਿਉਂਕਿ ਵਿੰਟਰ ਸੀਜ਼ਨ ਦੇ ਵਿੱਚ ਹਨਾ ਆਪਾਂ ਨੇ ਜਿਹੜੇ ਹੈਗੇ ਨੇ ਵਰਕ ਕਰਵਾ ਕੇ ਵੀ ਸੂਟ ਸੇਲ ਕੀਤੇ ਆ, ਜਿੱਦਾਂ ਆਪਾਂ ਵਰਕ ਵਗੈਰਾ ਵੀ ਕਰਵਾਉਂਦੇ ਆ ਹਨਾ ਪਲੇਨ ਸੂਟਾਂ ਤੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਜਿਹੜੇ ਅੱਜ ਸੂਟ ਰੈਡੀ ਹੋ ਕੇ ਆਏ ਆ ਉਹ ਵੀ ਦਿਖਾਉਣੇ ਆ, ਜਿਹੜੇ ਅੱਜ ਆਪਾਂ ਪਲੇਨ ਭੇਜਣੇ ਆ ਉਹ ਵੀ ਦਿਖਾਉਣੇ ਆ। ਆ ਲਓ ਜੀ, ਸਭ ਤੋਂ ਪਹਿਲਾਂ ਆਪਾਂ ਕਟਰਾਈ ਤੋਂ ਸ਼ੁਰੂ ਕਰਾਂਗੇ। ਜਿੱਦਾਂ ਕਿ ਕਟਰਾਈ ਬਹੁਤ ਜ਼ਿਆਦਾ ਸੋਹਣਾ ਕੱਪੜਾ ਲੱਗਦਾ ਹੈ, ਦੇਖੋ ਨੇੜੇ ਲਾ ਕੇ ਮੈਂ ਕੈਮਰਾ ਦਿਖਾ ਦਾਂਗੀ। ਕਟਰਾਈ ਦੇਖੋ, ਬਹੁਤ ਜ਼ਿਆਦਾ ਸੋਹਣੀ ਕਟਰਾਈ ਹੈ ਇਹ। ਜਿਹੜੇ ਪ੍ਰਿੰਟ ਇਹਨਾਂ ਦੀ ਸ਼ਰਟ ਆਊਗੀ ਜੀ, ਆ ਦੇਖੋ ਪਲੇਨ ਜਿਹੜੀ ਬਾਟਮ ਆਊ, ਪਿਓਰ ਪਸ਼ਮੀਨੇ ਦੀ ਬਾਟਮ ਆਊਗੀ। ਇਹਦੇ 'ਚ ਹਲਕੀ ਸਲਵਾਰ ਨਹੀਂ ਲੱਗੀ ਹੋਈ, ਓਰੀਜਨਲ ਸਲਵਾਰ ਲੱਗੀ ਹੋਈ ਹੈ। ਇਹ ਸੂਟ ਜਿਹੜੇ ਹੈਗੇ 2-2 ਹਜ਼ਾਰ ਦੇ ਸੇਲ ਹੋ ਰਹੇ ਨੇ ਜੀ। ਇਹਦੇ 'ਚ ਕਲਰ ਦਿਖਾਵਾਂਗੇ ਆਪਾਂ ਤੁਹਾਨੂੰ। ਆਪਾਂ ਆਪਣੇ ਕੋਲੇ ਤੁਹਾਨੂੰ ਬਿਲਕੁਲ ਸਸਤੇ ਰੇਟਾਂ ਤੇ ਮਿਲਣਗੇ। ਜਿੱਦਾਂ ਆਪਾਂ ਤੁਹਾਨੂੰ ਆਈਡੀਆ ਜਿਹਾ ਦੇ ਦਿੰਦੇ ਆ ਹਨਾ, ਆਪਣੇ ਕੋਲੇ 1100 ਤੋਂ ਕਟਰਾਈ ਦਾ ਸੂਟ ਸ਼ੁਰੂ ਹੋ ਜਾਂਦਾ, 11, 12, 1300 ਦੁਪੱਟੇ ਨਾਲ ਹਨਾ, ਥੋੜ੍ਹਾ ਜਿਹਾ 1500 ਦੀ ਰੇਂਜ 'ਚ ਚਲਿਆ ਜਾਂਦਾ, 1500 1700 ਤੱਕ ਜਿਹੜੇ ਹੈਗੇ ਨੇ ਦੁਪੱਟੇ ਨਾਲ। ਜਿਹੜੇ 2600-2600 ਦੇ ਸੂਟ ਸੇਲ ਹੋ ਰਹੇ ਨੇ, ਆਪਾਂ ਉਹ ਸੂਟ 1300 ਦਾ ਦੇ ਰਹੇ ਹਾਂ। ਮਤਲਬ ਕਿ ਅੱਧੋ ਅੱਧੀ ਦਾ ਫਰਕ ਹੈ। ਜੇ 3000 ਦਾ ਸੂਟ ਵਿਕ ਰਿਹਾ ਤਾਂ ਸਾਡੇ ਕੋਲੇ ਉਹ 1500 ਦਾ ਮਿਲੂਗਾ। ਆਪਾਂ ਕਲੀਅਰ ਰੇਟ ਤੁਹਾਨੂੰ ਤਾਂ ਨਹੀਂ ਕਰਦੇ ਜੀ ਹਨਾ, ਬਹੁਤ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇ ਕਿ ਪ੍ਰਾਈਸ ਦੱਸ ਦਿਆ ਕਰੋ, ਕਿਉਂਕਿ ਆਪਾਂ ਕਿਸੇ ਦੀ ਰੋਜੀ ਰੋਟੀ ਮਾਰਨਾ ਨਹੀਂ ਚਾਹੁੰਦੇ ਹਨਾ ਜੀ। ਕਿਤੋਂ ਮਹਿੰਗਾ ਮਿਲਦਾ ਤੇ ਕਿਤੋਂ ਸਸਤਾ ਮਿਲਦਾ। ਚਲੋ ਆਪਾਂ ਸਾਰਿਆਂ ਦੇ ਆਪਦੇ ਆਪਦੇ ਰੇਟ ਹੈਗੇ ਆ, ਆਪਾਂ ਤੁਹਾਨੂੰ ਆਈਡੀਆ ਜਿਹਾ ਦੇ ਸਕਦੇ ਆ। ਜੇ ਤੁਸੀਂ ਸਾਡੇ ਕੋਲੋਂ ਆ ਕੇ ਮਤਲਬ ਕਿ ਖਰੀਦੋਗੇ, ਤੁਹਾਨੂੰ ਕੋਈ ਮਹਿੰਗਾ ਨਹੀਂ ਲੱਗੂਗਾ, ਤੁਹਾਨੂੰ ਪਤਾ ਲੱਗ ਜਾਏਗਾ। ਦੇਖੋ ਇਹਦੇ 'ਚ ਗ੍ਰੇ ਕਲਰ ਹੈ, ਇਹਦੇ 'ਚ ਦੋ ਕਲਰ ਜਿਹੜੇ ਹੈਗੇ ਸਾਡੇ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਸੋਲਡ ਹੋ ਗਏ ਜੀ। ਤੇ ਕਟਰਾਈ ਦੇ ਵਿੱਚ ਇਹ ਜਿਹੜੇ ਮੈਚਿੰਗ ਆ ਗਏ ਸੀਗੇ, ਇਹ ਦੇਖੋ ਆਲ ਓਵਰ ਦੇ ਵਿੱਚ ਕਿੰਨਾ ਸੋਹਣਾ ਪ੍ਰਿੰਟ ਆਇਆ। ਆ ਦੇਖੋ ਸਾਰੇ ਕਲਰਾਂ ਦਾ ਜਿਹੜਾ ਫਰਕ ਹੈ ਇਹਨੂੰ ਤੁਸੀਂ ਮੈਚਿੰਗ ਵੀ ਬਣਾ ਸਕਦੇ ਹੋ। ਮੈਚਿੰਗ ਜਿਹੜਾ ਥੋੜਾ ਸਸਤਾ ਪੈ ਜਾਂਦਾ ਜੀ, ਜੇ ਆਲ ਓਵਰ ਲੈਂਦੇ ਆ ਥੋੜਾ ਜਿਹਾ ਮਹਿੰਗਾ ਪੈ ਜਾਂਦਾ। ਜਿਹੜੇ ਹੈਗੇ ਦੋ ਤਿੰਨ ਪ੍ਰਿੰਟ ਤਾਂ ਸਾਡੇ ਇਹੋ ਜਿਹੇ ਤੇ ਜਿਹੜੇ ਸਾਡੇ ਕੱਪੜਾ ਜਿਹੜਾ ਕੱਲ੍ਹ ਦਾ ਆਇਆ ਹੋਇਆ, ਆਪਣੇ ਕਾਫੀ ਸੂਟ ਇਹਦੇ ਵਿੱਚੋਂ ਸੇਲ ਹੋ ਗਏ। ਜਿਵੇਂ ਕਹਿ ਲਈਏ 15-20 ਸੂਟ ਸਾਡੇ ਇਹਦੇ ਵਿੱਚੋਂ ਸੇਲ ਹੋ ਗਏ, ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਮਿਲਿਆ। ਹੁਣ ਜਿੰਨਾ ਕੁ ਮਾਲ ਆਪਣੇ ਕੋਲੇ ਚਲੋ ਹੈਗਾ ਸੀਗਾ, ਆਪਾਂ ਅਜੇ ਵੀ ਕਾਫੀ ਮਾਲ ਜਿਹੜਾ ਹੈਗਾ ਆ, ਕਿਉਂਕਿ ਕਾਫੀ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਆਪਾਂ ਨੇ ਕੱਪੜਾ ਮੰਗਵਾਇਆ ਸੀਗਾ।
ਕਿਉਂਕਿ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਕੱਪੜਾ ਜਿਹੜਾ ਇਹ ਜਿੱਦਾਂ ਆਪਾਂ ਕਿਤੇ ਪ੍ਰੋਗਰਾਮ ਤੇ ਜਾਂਦੇ ਹਾਂ, ਚਾਹੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੇ ਜਾਂਦੇ ਹਾਂ ਜਾਂ ਕਿਤੇ ਵੀ ਆਪਾਂ ਰਿਸ਼ਤੇਦਾਰੀਆਂ ਜਾਂਦੇ ਹਾਂ, ਇਹ ਸੂਟ ਬਹੁਤ ਜ਼ਿਆਦਾ ਸੋਹਣੇ ਨੇ। ਇਹਨਾਂ ਤੇ ਕੋਈ ਬੁਰ ਵਗੈਰਾ ਦੀ ਸ਼ਿਕਾਇਤ ਨਹੀਂ, ਗਰਮ ਨੇ, ਸਾਲੋਂ ਸਾਲ ਚੱਲਣ ਵਾਲਾ ਕੱਪੜਾ। ਦੇਖੋ, ਓਰੀਜਨਲ ਕਟਰਾਈ ਹੈ ਜੀ, ਓਰੀਜਨਲ ਕਟਰਾਈ ਹੈ। ਇਹ ਜਿੱਦਾਂ ਮਹਿਰੂਨ ਜਿਹਾ ਕਲਰ ਆ ਗਿਆ, ਇਹ ਮਤਲਬ ਕਿ ਡਾਰਕ ਗ੍ਰੀਨ ਜਿਹਾ ਆ ਗਿਆ, ਇਹ ਜਿਹੜਾ ਬਲੈਕ ਆ ਗਿਆ। ਇਹਦੇ ਨਾਲ ਤੁਸੀਂ ਮੈਚਿੰਗਾਂ ਵੀ ਬਣਾ ਸਕਦੇ ਹੋ। ਅਸੀਂ ਮੈਚਿੰਗਾਂ ਵੀ ਜਿਹੜੀਆਂ ਹੈਗੀਆਂ ਨਾਲ ਲੈਤੀਆਂ ਹੋਈਆਂ ਨੇ। ਆਹ ਦੇਖੋ, ਇਹਦੇ ਨਾਲ ਇਹਦੀ ਮੈਚਿੰਗ ਕਿੰਨੀ ਸੋਹਣੀ ਲੱਗੂ। ਇਹ ਨਾਲ ਤਾਂ ਆਪਾਂ ਮਹਿਰੂਨ ਹੀ ਕਹਿ ਸਕਦੇ ਹਾਂ, ਵਾਈਨ ਜਿਹਾ ਕਲਰ ਆ ਗਿਆ ਜੀ। ਹੋ ਸਕਦਾ ਕੈਮਰੇ ਦੇ ਵਿੱਚ ਥੋੜ੍ਹਾ ਬਹੁਤਾ ਫਰਕ ਆਉਂਦਾ ਹੋਵੇ, ਹਨਾ। ਇਹਦੇ ਨਾਲ ਤੁਸੀਂ ਸਾਡੇ ਤੋਂ ਮੈਚਿੰਗ ਬਣਾ ਕੇ ਵੀ ਲੈ ਸਕਦੇ ਹੋ। ਜੇ ਤੁਸੀਂ ਸਾਡੇ ਕੋਲ ਆਲ ਓਵਰ ਖਰੀਦਣਾ ਚਾਹੁੰਦੇ ਹੋ, ਉਹ ਤੁਹਾਡੀ ਚੋਇਸ ਹੈ, ਤੇ ਜੇ ਤੁਸੀਂ ਮੈਚਿੰਗ ਖਰੀਦਣਾ ਚਾਹੁੰਦੇ ਹੋ ਤਾਂ ਉਹ ਵੀ ਆਪਾਂ ਕਰ ਦਾਂਗੇ ਜੀ। ਆਪਾਂ ਹੁਣ ਤੁਹਾਨੂੰ ਸਾਰੀ ਕਟਰਾਈ ਦੀ ਵੈਰਾਈਟੀ ਦਿਖਾਵਾਂਗੇ। ਦੇਖੋ, ਇਹ ਵਾਲੇ ਕਟਰਾਈ ਦੇ ਹੋ ਗਏ, ਇਹ ਵਾਲੇ ਜਿਹੜੇ ਹੈਗੇ ਨੇ ਕਟਰਾਈ ਦੇ ਆਏ ਨੇ ਜੀ ਦੁਪੱਟਾ ਸੂਟ। ਇੱਕ ਦੁਪੱਟਾ ਸੂਟ ਬਹੁਤ ਸੋਹਣਾ ਪ੍ਰਿੰਟ ਸੀਗਾ, ਹੋਰ ਸੀਗਾ ਪ੍ਰਿੰਟ, ਉਹ ਆਪਣਾ ਜਿਹੜਾ ਹੈਗਾ ਪ੍ਰਿੰਟ ਸੇਲ ਹੋ ਗਿਆ। ਜਦੋਂ ਵੀ ਤੁਸੀਂ ਆਉਣਾ ਸਾਡੇ ਸ਼ਾਪ ਤੇ ਆ ਕੇ ਖਰੀਦ ਸਕਦੇ ਹੋ, ਕਿਉਂਕਿ ਕੱਪੜਾ ਤਾਂ ਆਪਣੇ ਕੋਲੇ ਹਰ ਵਕਤ ਨਵਾਂ ਕੱਪੜਾ ਹੁੰਦਾ ਹੈਗਾ ਜੀ। ਆਪਾਂ ਤੁਹਾਨੂੰ ਆਪਣਾ ਐਡਰੈਸ ਵੀ ਦੱਸ ਦਾਂਗੇ। ਆਪਣਾ ਐਡਰੈਸ ਹੈਗਾ ਆ ਧੂਰੀ, ਆਪਣਾ ਬੁਟੀਕ ਹੈਗਾ ਜੀ ਦਸ਼ਮੇਸ਼ ਨਗਰ ਦੇ ਬਿਲਕੁਲ ਸਾਹਮਣੇ ਜਿਹੜਾ ਹੈਗਾ ਬਰਨਾਲਾ ਰੋਡ ਦੇ ਉੱਪਰ ਗਲੀ ਦੇ ਵਿੱਚ, ਦਸ਼ਮੇਸ਼ ਨਗਰ ਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈ, Kaur Sandhu and beauty salon Dhuri ਜੀ। ਜਦੋਂ ਮਰਜ਼ੀ ਤੁਸੀਂ ਸਾਡੇ ਕੋਲੋਂ ਆ ਕੇ ਕੱਪੜਾ ਖਰੀਦ ਸਕਦੇ ਹੋ। ਇਹ ਦੇਖੋ, ਇਹ ਵਾਲੇ ਜਿਹੜੇ ਹੈਗੇ ਨੇ ਮੈਂ ਦੁਪੱਟਾ ਸੂਟ ਆ ਗਏ ਜੀ, ਮੈਚਿੰਗ ਸੂਟ ਨੇ, ਦੁਪੱਟਾ ਸੂਟ ਨੇ। ਦੇਖੋ, ਮੈਂ ਤੁਹਾਨੂੰ ਇੱਕ ਸੂਟ ਖੋਲ ਕੇ ਦਿਖਾ ਦਾਂਗੀ, ਇੰਨੇ ਜ਼ਿਆਦਾ ਸੋਹਣੇ ਪ੍ਰਿੰਟ ਨੇ। ਪਿਓਰ ਪਸ਼ਮੀਨੇ ਦੀਆਂ ਜਿਹੜੀਆਂ ਹੈਗੀਆਂ ਸਲਵਾਰਾਂ ਲੱਗੀਆਂ ਹੋਈਆਂ ਨੇ, ਪਿਓਰ ਪਸ਼ਮੀਨੇ ਦੀ ਸਲਵਾਰ ਲੱਗੀ ਹੋਈ। ਦੇਖੋ, ਕਟਰਾਈ ਦਾ ਪ੍ਰਿੰਟ ਦੇਖੋ, ਚੈੱਕ ਕਰ ਸਕਦੇ ਹੋ ਤੁਸੀਂ ਕਿੰਨੀ ਸੋਹਣੀ ਕਟਰਾਈ ਹੈ, ਇੰਨਾ ਸੋਹਣਾ ਕੱਪੜਾ ਹੈਗਾ। ਆ ਦੇਖੋ, ਮੈਂ ਤੁਹਾਨੂੰ ਖੋਲ ਕੇ ਇੱਕ ਵਾਰੀ ਇੱਕ ਸੂਟ ਖੋਲ ਕੇ ਆਪਾਂ ਦਿਖਾ ਦਾਂਗੇ। ਇਹਦੇ 'ਚ ਕਲਰ ਹੈਗਾ ਬਲੈਕ, ਬਲੂ ਤੇ ਇੱਕ ਮਾਊਸ ਜਿਹਾ ਕਲਰ ਹੈ, ਨਾ ਤਾਂ ਉਹਨੂੰ ਆਪਾਂ ਮਹਿੰਦੀ ਕਹਿ ਸਕਦੇ ਹਾਂ। ਆ ਦੇਖੋ, ਇਹ ਵਾਲੀ ਜਿਹੜੀ ਹੈਗੀ ਕਮੀਜ਼ ਹੈਗੀ ਹੈ, ਸ਼ਰਟ ਦੇ ਇੰਨੇ ਸੋਹਣੇ ਸੋਹਣੇ ਪ੍ਰਿੰਟ ਆਏ ਹੋਏ ਨੇ ਆਪਣੇ ਕੋਲ। ਆ ਦੇਖੋ, ਇਹ ਵਾਲਾ ਜਿਹੜਾ ਹੈਗਾ ਦੁਪੱਟਾ ਹੈਗਾ ਜੀ, ਮਸਲੀਨ ਦਾ ਦੁਪੱਟਾ ਹੈ, ਪੂਰਾ ਫੁੱਲ ਸਾਈਜ਼ ਦਾ ਦੁਪੱਟਾ ਹੈ। ਆ ਦੇਖੋ, ਕਿੰਨਾ ਸੋਹਣਾ ਪ੍ਰਿੰਟਡ ਦੁਪੱਟਾ ਹੈਗਾ ਇਹਦੇ ਨਾਲ, ਪੂਰੇ ਫੁੱਲ ਸਾਈਜ਼ ਦੇ ਬੜੇ ਦੁਪੱਟੇ ਨੇ ਜੀ ਇਹਦੇ ਨਾਲ ਆਪਣੇ ਕੋਲੇ। ਆ ਦੇਖੋ, ਕਿੱਡੇ ਕਿੱਡੇ ਦੁਪੱਟੇ ਨੇਗੇ। ਇਹਨਾਂ ਦੇ ਨਾਲ ਪਲੇਨ ਸਲਵਾਰਾਂ ਨੇ। ਮੈਂ ਤੁਹਾਨੂੰ ਇਹਦੇ ਕਲਰ ਚੈੱਕ ਕਰਵਾ ਦੇਣੀ। ਇਹਦੇ 'ਚ ਜਿਹੜੇ ਕਲਰ ਹੈਗੇ ਨੇ ਜੀ, ਇਹ ਬਲੈਕ ਕਲਰ ਹੋ ਗਿਆ, ਦੇਖੋ ਇਹ ਵਾਲਾ ਜਿਹੜਾ ਹੈਗਾ ਬਲੂ ਕਲਰ ਹੋ ਗਿਆ, ਇਹ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਇਹ ਦੇਖੋ, ਇੱਕ ਇਹ ਕਲਰ ਹੈ, ਇੱਕ ਇਹ ਵਾਲਾ ਕਲਰ ਹੈ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਇਹ ਸਾਰੇ ਕਟਰਾਈ ਦੇ ਵਿੱਚ ਹੈਗੇ ਨੇ ਜੀ। ਆਪਾਂ ਸਾਰੀ ਵੈਰਾਈਟੀ ਜਿਹੜੀ ਹੈਗੀ ਤੁਹਾਨੂੰ ਦਿਖਾ ਦਾਂਗੇ। ਆਪਣੇ ਕੋਲੇ ਚੌਥੇ ਪੰਜਵੇਂ ਦਿਨ ਕੱਪੜਾ ਜਿਹੜਾ ਹੈਗਾ ਆਉਂਦਾ ਰਹਿੰਦਾ ਤੇ ਸੇਲ ਵੀ ਹੁੰਦਾ ਰਹਿੰਦਾ। ਤੇ ਇਹ ਵਾਲੇ ਜਿੱਦਾਂ ਹੁੰਦੇ ਨੇ ਅਲਪਾਈਨ ਦੇ ਸੂਟ ਜੀ, ਇਹਨਾਂ ਤੇ ਵੀ ਕੋਈ ਬੁਰ ਵਗੈਰਾ ਦੀ ਸ਼ਿਕਾਇਤ ਨਹੀਂ ਹੈਗੀ, ਇਹ ਵੀ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੇ। ਜਿਵੇਂ ਇਹ ਹੁੰਦੇ ਨੇ ਜੀ ਇਟਾਲੀਅਨ ਵੂਲ ਦੇ, ਇਟਾਲੀਅਨ ਵੂਲ ਦੇ ਇਹ ਵੀ ਤੁਸੀਂ ਪ੍ਰਿੰਟਡ ਸੂਟ ਸਾਡੇ ਕੋਲੋਂ ਲੈ ਸਕਦੇ ਹੋ। ਬਾਕੀ ਦੇਖੋ, ਇਟਾਲੀਅਨ ਵੂਲ ਦੇ ਤੁਸੀਂ ਸਾਡੇ ਕੋਲੋਂ ਮੈਚਿੰਗ ਸੂਟ ਵੀ ਲੈ ਸਕਦੇ ਹੋ ਤੇ ਆਲ ਓਵਰ ਵੀ ਲੈ ਸਕਦੇ ਹੋ। ਆਹ ਦੇਖੋ, ਜਿੱਦਾਂ ਮਰਜ਼ੀ ਤੁਸੀਂ ਮੈਚਿੰਗ ਵੀ ਬਣਾ ਸਕਦੇ ਹੋ। ਆਹ ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਸੂਟ ਦਾ ਪ੍ਰਿੰਟ ਬਹੁਤ ਸੋਹਣਾ ਹੈ। ਆਹ ਦੇਖੋ, ਇਹਦੇ 'ਚ ਜਿਹੜੇ ਹੈਗੇ ਨੇ ਕਲਰ ਦੇਖੋ ਜੀ, ਇਹ ਵਾਈਨ ਕਲਰ ਆ ਗਿਆ ਤੇ ਇਹ ਵਾਲਾ ਬਲੈਕ ਕਲਰ ਆ ਗਿਆ। ਇਹਦੇ ਨਾਲ ਤੁਸੀਂ ਜਿਹੜੇ ਹੈਗੇ ਪਸ਼ਮੀਨੇ ਦੀਆਂ ਸਲਵਾਰਾਂ ਲਵਾ ਸਕਦੇ ਹੋ। ਪਸ਼ਮੀਨੇ ਦੇ ਪਲੇਨ ਦੇ ਆਪਣੇ ਕੋਲੇ ਸਾਰੇ ਕਲਰ ਹੁੰਦੇ ਆ। ਆਹ ਦੇਖੋ, ਅੱਜ ਆਪਾਂ ਨੇ ਜਿਹੜੇ ਵਰਕ ਵਾਸਤੇ ਭੇਜਣੇ ਆ ਕਲਰ, ਆਹ ਸਾਰਾ ਪਿਆ ਪਲੇਨ ਪਸ਼ਮੀਨਾ ਆਇਆ ਹੋਇਆ ਆਪਣੇ ਕੋਲੇ। ਪਲੇਨ ਪਸ਼ਮੀਨਾ ਆਪਾਂ, ਕਿਉਂਕਿ ਆਪਾਂ ਵਰਕ ਵੀ ਕਰਵਾ ਕੇ ਦਿੰਦੇ ਆ, ਤੁਸੀਂ ਆਪਣਾ ਡਿਜ਼ਾਈਨ ਵਗੈਰਾ ਦੱਸ ਕੇ ਸਾਡੇ ਤੋਂ ਵਰਕ ਕਰਵਾ ਸਕਦੇ ਹੋ। ਤੇ ਬਾਕੀ ਸਾਡੇ ਕੋਲੇ ਵਰਕ ਕਰੇ ਵੀ ਹੁੰਦੇ ਨੇ, ਤੁਸੀਂ ਉਹ ਵੀ ਖਰੀਦ ਸਕਦੇ ਹੋ ਪਸੰਦ ਕਰਕੇ। ਇਹ ਜਿੱਦਾਂ ਤੁਸੀਂ ਆਪਣੀ ਚੁਆਇਸ ਦੇ ਵੀ ਸਾਡੇ ਤੋਂ ਵਰਕ ਕਰਵਾ ਸਕਦੇ ਹੋ, ਆਪਣਾ ਘੇਰਾ ਵਗੈਰਾ ਚਾਕ ਵਗੈਰਾ ਦੱਸ ਕੇ ਆਪਾਂ ਉਸ ਤਰ੍ਹਾਂ ਦੇ ਵੀ ਵਰਕ ਕਰਵਾਉਂਦੇ ਆ। ਤੇ ਇਹ ਆਪਣੇ ਕੋਲੇ ਇਟਾਲੀਅਨ ਵੂਲ ਦੇ ਵੀ ਕਾਫੀ ਸੂਟ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੇ ਜੀ। ਆਪਣੇ ਕੋਲੇ ਇੰਨਾ ਸੋਹਣਾ ਸੋਹਣਾ ਕੱਪੜਾ ਆਇਆ ਹੋਇਆ ਸੀ ਇਸ ਵਾਰੀ, ਬਹੁਤ ਜ਼ਿਆਦਾ ਕੱਪੜਾ ਤਾਂ ਸੇਲ ਹੋ ਗਿਆ। ਇਹ ਦੇਖੋ, ਇਹ ਵੀ ਜਿਹੜੇ ਪਸ਼ਮੀਨੇ ਦੇ ਸੂਟ ਨੇ ਜੀ, ਸਾਫ ਸਲਵਾਰਾਂ ਦੇ ਨਾਲ ਨੇ। ਦੇਖੋ, ਡਿਜੀਟਲ ਪ੍ਰਿੰਟ ਹੈ ਇਹਦੇ ਵਿੱਚ। ਇਹ ਵਾਲੇ ਜਿਹੜੇ ਸੂਟ ਹੈਗੇ ਨੇ ਜੀ, ਸਿਮਰ ਪਸ਼ਮੀਨੇ ਦੇ ਸੂਟ ਹੈਗੇ ਨੇ। ਇਹ ਵਿਦਆਊਟ ਦੁਪੱਟਾ ਸੂਟ ਹੈਗੇ ਨੇ ਜੀ, ਤੁਹਾਨੂੰ ਦੁਪੱਟਾ ਵੀ ਤਿਆਰ ਕਰਵਾ ਕੇ ਦੇ ਸਕਦੇ ਹਾਂ ਆਪਾਂ। ਦੇਖੋ, ਜਿੱਦਾਂ ਇਹਦੀ ਸਲਵਾਰ ਦੇ ਵਿੱਚ ਵੀ ਪ੍ਰਿੰਟ ਹੈ, ਹਲਕਾ ਹਲਕਾ ਜਿਹਾ ਪ੍ਰਿੰਟ ਜਿੱਦਾਂ ਕਹਿ ਦਈਏ ਸਲਵਾਰ ਦੇ ਵਿੱਚ ਵੀ ਹੈਗਾ। ਇਹਨਾਂ ਤੇ ਵੀ ਕੋਈ ਬੁਰ ਵਗੈਰਾ ਦੀ ਸ਼ਿਕਾਇਤ ਨਹੀਂ ਹੈਗੀ ਜੀ, ਬੁਰ ਵਗੈਰਾ ਆਉਂਦਾ ਨਹੀਂ। ਤੁਸੀਂ ਸਾਡੇ ਕੋਲੋਂ ਇਹ ਸਾਡੇ ਸ਼ੋਪ ਤੇ ਆ ਕੇ ਵੀ ਖਰੀਦ ਸਕਦੇ ਹੋ। ਆਹ ਦੇਖੋ, ਇਹਦੇ ਵਿੱਚ ਕਲਰ ਜਿਹੜੇ ਹੈਗੇ ਨੇ, ਇਹਦੇ ਵਿੱਚ ਕਲਰ ਕਾਫੀ ਆਏ ਆ, ਕਲਰ ਵੀ ਕਾਫੀ ਆਇਆ ਜੀ, ਪ੍ਰਿੰਟ ਵੀ ਕਾਫੀ ਆਇਆ। ਤੇ ਬਾਕੀ ਆਪਣੇ ਕੋਲੇ ਇੱਕ ਇਹ ਵਾਲੇ ਦੁਪੱਟਾ ਸੂਟਾਂ ਦੀ ਵੀ ਕਾਫੀ ਮੰਗ ਸੀਗੀ ਇਸ ਵਾਰੀ, ਤੇ ਦੁਪੱਟਾ ਸੂਟ ਆਪਣੇ ਕੋਲੇ ਬਹੁਤ ਆਏ ਨੇ ਸਰਦੀਆਂ ਵਾਲੇ। ਆਹ ਦੇਖੋ, ਆਪਾਂ ਇੱਕ ਸੂਟ ਤੁਹਾਨੂੰ ਖੋਲ ਕੇ ਦਿਖਾ ਦਾਂਗੇ। ਕਲਰ ਜਿਹੜੇ ਹੈਗੇ ਬਹੁਤ ਸੋਹਣੇ ਨੇ ਕਲਰ। ਕਲਰ ਇਹਦੇ 'ਚ ਥੋੜੇ ਜਿਹੇ ਲਾਈਟ ਹੀ ਨੇ, ਪ੍ਰਿੰਟ ਜਿਹੜਾ ਹੈਗਾ ਥੋੜਾ ਜਿਹਾ ਬੜਾ ਹੈਗਾ ਜੀ। ਆ ਦੇਖੋ, ਇਸ ਤਰ੍ਹਾਂ ਦੇ ਜਿਹੜੇ ਆਲ ਓਵਰ ਸੂਟ ਨੇ ਜੀ, ਇਹ ਪੂਰਾ ਆਲ ਓਵਰ ਸੂਟ ਹੈ ਤੇ ਹੈਗਾ ਪਸ਼ਮੀਨੇ ਦਾ ਜੀ, ਲਾਈਨਿੰਗ ਬਣੀ ਹੋਈ ਹੈ ਵਿੱਚ। ਦੇਖੋ, ਜਿੱਦਾਂ ਟੈਬੀ ਲਾਈਨਿੰਗ ਦੇ ਆਉਂਦੇ ਨੇ, ਲਾਈਨਿੰਗ ਵਾਲੇ ਸੂਟ ਨੇ ਹੈਗੇ ਜਿਹੜੇ ਹੈਗੇ ਪਸ਼ਮੀਨੇ ਦੇ ਜੀ ਨੇ। ਜਿਹੜਾ ਇਹਨਾਂ ਦੇ ਨਾਲ ਦੁਪੱਟਾ ਲੱਗਿਆ ਹੋਇਆ ਹੈ, ਟੈਬੀ ਮਸਲੀਨ ਦਾ ਦੁਪੱਟਾ ਲੱਗਿਆ ਹੋਇਆ ਜੀ। ਆ ਦੇਖੋ, ਪ੍ਰਿੰਟਡ ਦੁਪੱਟਾ, ਪੂਰਾ ਫੁੱਲ ਸਾਈਜ਼ ਦਾ ਦੁਪੱਟਾ। ਦੇਖੋ, ਦੁਪੱਟੇ ਬਹੁਤ ਜ਼ਿਆਦਾ ਸੋਹਣੇ ਨੇ ਇਹਨਾਂ ਦੇ।
ਦੁਪੱਟੇ ਸਾਰੇ ਸੂਟਾਂ ਦੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਜਿਹੜੇ ਹੈਗੇ ਨੇ ਦੁਪੱਟੇ ਹੈਗੇ ਆ। ਆ ਦੇਖੋ, ਨੇੜੇ ਲਾ ਕੇ ਮੈਂ ਤੁਹਾਨੂੰ ਦਿਖਾ ਦਾਂਗੀ। ਟੈਬੀ ਲਾਈਨਿੰਗ ਦੇ ਦੁਪੱਟੇ ਨੇ, ਪਿਓਰ ਟੈਬੀ ਲਾਈਨਿੰਗ ਦੇ ਦੁਪੱਟੇ ਨੇ ਜਿਹੜੇ ਹੈਗੇ। ਇਹਦੇ ਵਿੱਚ ਕਲਰ ਆ ਦੇਖੋ, ਜਿੱਦਾਂ ਇਹ ਸੀ ਗ੍ਰੀਨ ਜਿਹਾ ਕਲਰ ਆ ਗਿਆ, ਇਹ ਪਰਪਲ ਸ਼ੇਡ ਆ ਗਿਆ ਹਨਾ, ਇਹ ਜਿੱਦਾਂ ਮਸਟਰਡ ਕਲਰ ਆ ਗਿਆ। ਸਾਰੇ ਸਰਦਾਰੀ ਕਲਰ ਹੈਗੇ ਆ ਇਹਦੇ ਵਿੱਚ। ਏਕੇ ਟੈਕਸ ਦੇ ਸੂਟ ਨੇ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਲੱਗਿਆ ਹੋਇਆ ਇਹਨਾਂ ਦੇ, ਕੋਈ ਐਦਾਂ ਉਹ ਨਹੀਂ ਹੈਗਾ ਬੁਰ ਵਗੈਰਾ ਦੀ ਇਹਦੇ ਤੇ ਕੋਈ ਸ਼ਿਕਾਇਤ ਨਹੀਂ ਹੈਗੀ ਜੀ। ਪਸ਼ਮੀਨੇ ਦੇ ਸੂਟ ਨੇਗੇ, ਪਿਓਰ ਪਸ਼ਮੀਨੇ ਦੇ ਜਿਵੇਂ ਆਪਾਂ ਕਹਿ ਦਈਏ ਸੂਟ ਹੈਗੇ ਨੇ ਇਹ ਜਿਹੜੇ ਹੈਗੇ ਨੇ ਜੀ। ਦੇਖੋ, ਬਹੁਤ ਸੋਹਣੇ ਸੂਟ ਨੇ ਸਿਮਰ ਦੇ। ਇਹ ਤੁਸੀਂ ਵਰਕ ਵਾਸਤੇ ਖਰੀਦ ਸਕਦੇ ਹੋ, ਜਾਗੋ ਵਗੈਰਾ ਤੇ ਬੜੇ ਸੋਹਣੇ ਲੱਗਦੇ ਆ ਇਹ ਵਾਲੇ ਪਾਏ ਹੋਏ ਸੂਟ। ਇਹ ਜਿੱਦਾਂ ਸਿਮਰ ਪਸ਼ਮੀਨੇ ਦੇ ਸੂਟ ਨੇ ਜੀ, ਇਹ ਵਰਕ ਵੀ ਕਰਵਾ ਸਕਦੇ ਆ ਆਪਾਂ। ਇਹ ਜਿੱਦਾਂ ਕਲਰ ਹੈਗਾ ਪੀਕੌਕ ਜਿਹਾ ਸ਼ੇਡ ਹੈਗਾ, ਇਹ ਵਾਲਾ ਬਲੈਕ ਹੈ। ਬਲੈਕ ਦੇ ਵਿੱਚ ਦੇਖੋ ਉੱਦਾਂ ਹੀ ਸੂਟ ਹੈ, ਬਹੁਤ ਸੋਹਣੇ ਸੂਟ ਨੇ। ਇਹ ਵੀ ਪਲੇਨ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਬਾਕੀ ਆਪਣੇ ਕੋਲੇ ਅਲਪਾਈਨ ਦੇ ਸੂਟ ਵੀ ਹੁੰਦੇ ਆ ਜੀ ਹਨਾ, ਤੇ ਸਟਾਲ ਸੂਟ ਆ, ਬੈਲ ਬਟਨ ਦੇ ਸੂਟ, ਸਾਰੇ ਤਰ੍ਹਾਂ ਦਾ ਆਪਣੇ ਕੋਲੇ ਕੱਪੜਾ ਤੁਸੀਂ ਇੱਥੇ ਆ ਕੇ ਖਰੀਦ ਸਕਦੇ ਹੋ। ਆਪਣੇ ਕੋਲੇ ਜਿੱਦਾਂ ਦੇਣ ਲੈਣ ਵਾਲੇ ਸੌਲ ਸੂਟ ਜੇ ਹੁੰਦੇ ਆ, ਉਹ ਵੀ ਹੁੰਦੇ ਨੇ ਹਨਾ, ਜਿਵੇਂ ਆਪਾਂ ਨੇ ਦੇਣ ਲੈਣ 'ਚ ਕੱਪੜਾ ਲੀੜਾ ਦੇਣਾ ਹੋਵੇ। ਬਾਕੀ ਆਪਣੇ ਕੋਲੇ ਆਏ ਤੇ ਜੀ ਸਟਾਲ, ਉਹ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ ਸਟਾਲ, ਬਹੁਤ ਜ਼ਿਆਦਾ ਸੋਹਣੇ ਸਟਾਲ ਗਰਮ ਦੇ ਵਿੱਚ ਆਏ ਸੀਗੇ, ਲੱਡੂ ਵਾਲੇ ਸਟਾਲ। ਆਹ ਦੇਖੋ ਕਿੰਨਾ ਸੋਹਣਾ ਸਟਾਲ ਹੈ, ਪੂਰਾ ਜਿਹੜਾ ਹੈਗਾ ਪੂਰਾ ਗਰਮ ਦੇ ਵਿੱਚ ਹੈ ਜੀ ਇਹ ਸਟਾਲ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਤੇ ਦੇਖੋ ਕਿੰਨਾ ਸੋਹਣਾ ਇਹਦੇ ਤੇ ਜਿਹੜਾ ਹੈਗਾ ਲੱਡੂ ਲੱਗਿਆ ਹੋਇਆ। ਇਹ ਆਪਾਂ ਲਾਹ ਵੀ ਸਕਦੇ ਹਾਂ, ਇੱਥੋਂ ਉਤਾਰ ਵੀ ਸਕਦੇ ਹਾਂ। ਤੇ ਇਹਦੇ ਨਾਲ ਦੇ ਆਪਣੇ ਕੋਲੇ ਇੱਕ ਹੋਰ ਤਰ੍ਹਾਂ ਦੇ ਆਏ ਸੀਗੇ। ਆਹ ਦੇਖੋ, ਇਹਦੀ ਪ੍ਰਿੰਟਿੰਗ ਜਿਹੜੀ ਹੈਗੀ ਹੋਰ ਤਰ੍ਹਾਂ ਦੀ ਆ ਗਈ। ਇਹਦੇ ਸਾਰੇ ਦੇ ਥੱਲੇ ਨੀਚੇ ਜਿਵੇਂ ਆਪਾਂ ਕਹਿ ਦਈਏ ਲੱਡੂ ਲੱਗੇ ਹੋਏ ਨੇ। ਇਹ ਆਪਣੇ ਕੋਲੇ ਸੌਟ 'ਚ ਸਟਾਲ ਆਏ ਤੇ ਜੀ 350-300 ਦੇ, 300-300 ਦੇ ਪੂਰੇ ਗਰਮ ਦੇ ਵਿੱਚ ਜਿਹੜੇ ਹੈਗੇ ਸਟਾਲ ਆਏ ਸੀਗੇ। ਇਹੀ 600-600, 700-700 ਦੇ ਸਟਾਲ ਜਿਹੜੇ ਹੈਗੇ ਕਸ਼ਮੀਰੀਏ ਵੀਰ ਹਨਾ ਦੇ ਰਹੇ ਨੇ, ਕਿਉਂਕਿ ਅਸੀਂ ਖੁਦ ਪਿਛਲੀ ਵਾਰ ਜਿਹੜੇ ਹੈਗੇ ਖਰੀਦੇ ਨੇ। ਬਾਕੀ ਆਪਣੇ ਕੋਲੇ ਸੌਲ ਵੀ ਹੁੰਦੇ ਆ ਜੀ, ਸਾਰੇ ਤਰ੍ਹਾਂ ਦੇ ਸੌਲ। ਆਹ ਦੇਖੋ, ਸੌਲ ਵੀ ਆਪਣੇ ਕੋਲੇ 200-250 ਰੁਪਏ ਤੋਂ ਸ਼ੁਰੂ ਹੋ ਕੇ ਜਿੰਨੇ ਦਾ ਤੁਸੀਂ ਮਰਜ਼ੀ ਸੌਲ ਲੈ ਸਕਦੇ ਹੋ। ਜਿੱਦਾਂ ਇਹ ਬੱਚੇ ਲੋਈਆਂ ਵਗੈਰਾ ਲੈ ਲੈਂਦੇ ਨੇ ਹਨਾ, ਚੈੱਕ ਵਾਲੀਆਂ। ਇਹ ਆਪਣੇ ਪਸ਼ਮੀਨੇ ਦੇ ਸੂਟ ਜਿਹੜੇ ਹੈਗੇ ਨੇ ਕਢਾਈ ਕਰਾਏ ਹੋਏ ਨੇ ਜੀ। ਆਹ ਦੇਖੋ, ਆਹ ਸਾਰੇ ਜਿਹੜੇ ਹੈਗੇ ਨੇ ਪਲੇਨ ਕਲਰ ਪਏ ਨੇ। ਤੁਸੀਂ ਇਹਦੇ ਚੋਂ ਜਿਹੜੇ ਮਰਜ਼ੀ ਕਲਰ ਆਪਦੀ ਚੋਇਸ ਦੀ ਕਢਾਈ ਵੀ ਕਰਵਾ ਸਕਦੇ ਹੋ। ਆਹ ਸਾਰੇ ਜਿਹੜੇ ਹੈਗੇ ਨੇ ਇਹਦੇ ਕਲਰ ਹੈਗੇ ਆ ਪਸ਼ਮੀਨੇ ਦੇ। ਇਹ ਵੀ ਅਸੀਂ ਵਰਕ ਲਈ ਭੇਜਣੇ ਆ। ਜਿਹੜੇ ਆਪਣੇ ਵਰਕ ਹੋ ਕੇ ਆਏ ਨੇ, ਉਹ ਵੀ ਤੁਹਾਨੂੰ ਆਪਾਂ ਦਿਖਾਉਣ ਲੱਗੇ ਆ। ਆਹ ਦੇਖੋ ਕਿੰਨੀ ਸੋਹਣੀ ਕਢਾਈ ਹੋਈ ਹੋਈ ਹੈ ਤੇ ਆਹ ਦੇਖੋ, ਨੇੜੇ ਲਾ ਕੇ ਦਿਖਾਵਾਂਗੀ ਮੈਂ। ਇਹਦੇ ਤੇ ਮਸਟਰਡ ਕਲਰ ਦੀ ਕਢਾਈ ਹੋਈ ਹੋਈ ਹੈ, ਕਲੀਆਂ ਵਾਲੀ ਕਢਾਈ ਹੋਈ ਹੋਈ ਹੈ। ਇੱਧਰ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਬਾਹਾਂ ਵੀ ਵਰਕ ਕਰਵਾਈਆਂ ਹੋਈਆਂ ਨੇ। ਅਸੀਂ ਇਹਦੇ ਨਾਲ ਦੇ ਸੂਟ ਬਹੁਤ ਜ਼ਿਆਦਾ ਸੇਲ ਕਰਤੇ ਨੇ। ਆਹ ਦੇਖੋ, ਸਾਰਿਆਂ ਦੇ ਜਿਹੜੇ ਹੈਗੇ ਅੱਡੋ ਅੱਡ ਡਿਜ਼ਾਈਨ ਨੇ। ਆਹ ਦੇਖੋ ਪਰਪਲ ਕਲਰ ਕਿੰਨਾ ਜ਼ਿਆਦਾ ਸੋਹਣਾ।
ਨੇੜੇ ਲਾ ਕੇ ਵੀ ਮੈਂ ਕਢਾਈ ਚੈੱਕ ਕਰਵਾ ਦਾਂਗੀ। ਤਾਂ ਕਢਾਈ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸਫਾਈ ਦੇ ਨਾਲ ਜਿਹੜੀ ਹੈਗੀ ਕਢਾਈ ਕਰੀ ਹੋਈ ਹੈਗੀ ਹੈ ਜੀ। ਆ ਦੇਖੋ, ਅਗਲਾ ਸੂਟ ਹੈਗਾ ਮੋਰ ਪੰਖੀ ਜਿਹਾ ਕਲਰ ਹੈ। ਦੇਖੋ ਕਿੰਨਾ ਸੋਹਣਾ ਜਿਹੜਾ ਹੈਗਾ ਵਰਕ ਹੋਇਆ ਹੋਇਆ ਇਹਦੇ ਉੱਪਰ। ਵਰਕ ਦੇ ਜਿਹੜੇ ਹੈਗੇ ਡਿਜ਼ਾਈਨਿੰਗ ਤੁਸੀਂ ਆਪਣਾ ਵੀ ਦੇਖ ਕੇ ਕਰਵਾ ਸਕਦੇ ਹੋ। ਇਹ ਜਿੱਦਾਂ ਘੇਰਾ ਤੇ ਬਾਹਾਂ ਹੋਏ ਹੋਏ ਨੇ ਜੀ। ਆ ਦੇਖੋ, ਇਹਦੀ ਕਿੰਨੀ ਸੋਹਣੀ ਕਢਾਈ ਹੈ। ਦੇਖੋ ਕਿੰਨੀ ਸੋਹਣੀ ਜਿਹੜੀ ਹੈਗੀ ਕਢਾਈ ਹੋਈ ਹੋਈ ਹੈ। ਤੇ ਇਹ ਸੂਟ ਆਪਣੇ ਜਿਹੜੇ ਹੈਗੇ ਨੇ ਵਰਕ ਹੋ ਕੇ ਆਏ ਆ, ਉਹ ਵਾਲੇ ਨੇ। ਬਾਕੀ ਆਪਣੇ ਜਿਹੜੇ ਹੈਗੇ ਨੇ ਹੋ ਕੇ ਜਿੰਨੇ ਜਿਹੜੇ ਦਿੱਤੇ ਹੁੰਦੇ ਨੇ ਭੈਣਾਂ ਦੇ ਸਾਈ ਵਗੈਰਾ ਹਨਾ, ਉਹ ਤਾਂ ਜਿਹੜੇ ਹੈਗੇ ਉਦਾਂ ਹੀ ਸਿਲਾਈ ਕਰਕੇ ਆਪਾਂ ਉਹ ਕਰ ਦਿੰਨੇ ਆ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਇਹ ਕਮੀਜ਼ ਹੋਇਆ ਹੋਇਆ ਕਢਾਈ। ਆ ਦੇਖੋ, ਬਹੁਤ ਸੋਹਣੀ ਕਢਾਈ ਹੋਈ ਹੋਈ ਹੈ ਇਹਦੇ ਤੇ, ਘੇਰਾ ਨਾਲੇ ਪੈਨਲ ਵਰਕ ਹੋਇਆ ਹੋਇਆ ਇਸ ਤਰ੍ਹਾਂ ਜੇ। ਦੇਖੋ ਕਢਾਈ ਕਿੰਨੀ ਸੋਹਣੀ ਉੱਠਦੀ ਹੈ, ਮਹਿੰਦੀ ਰੰਗ ਹੈ। ਆਹ ਜਿਹੜੇ ਹੈਗੇ ਆ ਬਾਹਾਂ ਤੇ ਕਢਾਈ ਕਰੀ ਹੋਈ ਹੈ, ਇਹ ਤੁਸੀਂ ਜਿਹੜੇ ਹੈਗੇ ਆ ਮੂਹਰੀਆਂ ਤੇ ਵੀ ਕਰ ਸਕਦੇ ਹੋ, ਸਲਵਾਰ ਦੀਆਂ ਮੂਹਰੀਆਂ ਤੇ ਵੀ ਕਰ ਸਕਦੇ ਹੋ। ਇਹ ਪੂਰੇ ਗਰਮ ਸੂਟ ਨੇ, ਇਹਨਾਂ ਤੇ ਕੋਈ ਬੁਰ ਵਗੈਰਾ ਨਹੀਂ ਆਉਂਦਾ ਹੈਗਾ, ਬਹੁਤ ਸੋਹਣਾ ਕੱਪੜਾ ਹੈ। ਤੁਹਾਨੂੰ ਆਪਾਂ ਇੱਕ ਵਾਰੀ ਐਡਰੈਸ ਫੇਰ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ Kaur Sandhu Boutique and Beauty Saloon, Dhuri, Barnala road ਦੇ ਉੱਪਰ ਹੈ। ਇਹਨੂੰ ਕੱਕੜਵਾਲ ਚੌਂਕ ਵੀ ਕਹਿ ਦਿੰਦੇ ਆ ਜੀ। ਤੇ ਦਸ਼ਮੇਸ਼ ਨਗਰ ਦੇ ਬਿਲਕੁਲ ਸਾਹਮਣੇ ਆਪਣੀ ਗਲੀ ਦੇ ਵਿੱਚ ਜਿਹੜਾ ਹੈਗਾ ਬੁਟੀਕ ਹੈ। ਤੁਸੀਂ ਜਿਹਨੂੰ ਮਰਜ਼ੀ ਪੁੱਛ ਕੇ ਆ ਸਕਦੇ ਹੋ, ਸਾਨੂੰ ਕਾਲ ਵਗੈਰਾ ਕਰ ਸਕਦੇ ਹੋ। ਬਾਕੀ ਕਿਸੇ ਵੀ ਤਰ੍ਹਾਂ ਦੀ ਤੁਸੀਂ ਟ੍ਰੇਨਿੰਗ ਲੈਣਾ ਚਾਹੁੰਦੇ ਹੋ ਜਾਂ ਸਿਲਾਈ ਦੀ ਟ੍ਰੇਨਿੰਗ ਲੈਣਾ ਚਾਹੁੰਦੇ ਹੋ ਜਾਂ ਬਿਊਟੀਸ਼ਨ ਦੇ ਕੋਰਸ ਕਰਨਾ ਚਾਹੁੰਦੇ ਹੋ, ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੇ ਹੈਗੇ ਕੋਰਸ ਵੀ ਕਰਾਉਂਦੇ ਆ ਜੀ। ਆਪਣੇ ਕੋਲੇ ਕਾਫੀ ਸਟੂਡੈਂਟ ਜਿਹੜੇ ਹੈਗੇ ਨੇ ਕੰਮ ਸਿੱਖ ਰਹੇ ਨੇ, ਕਾਫੀ ਸਟੂਡੈਂਟ ਆਪਣੇ ਕੰਮ ਸਿੱਖ ਗਏ ਨੇ, ਕਿਉਂਕਿ ਹੁਣ ਆਪਾਂ ਨੂੰ ਥੋੜ੍ਹੇ ਟਾਈਮ ਦੇ ਵਿੱਚ ਕਾਫੀ ਸਟੂਡੈਂਟ ਆਪਣੇ ਬਹੁਤ ਵਧੀਆ ਕੰਮ ਕਰਨ ਲੱਗ ਗਏ ਤੇ ਕੰਮ ਕਰ ਰਹੇ ਨੇ ਉਹ। ਤੇ ਬਾਕੀ ਆਪਣੇ ਕੋਲੇ ਜਿਹੜਾ ਹੈਗਾ ਕੱਪੜੇ ਤਾਂ ਹਰ ਇੱਕ ਹਫ਼ਤੇ 'ਚ ਦੋ ਵਾਰੀ ਆਉਂਦੇ ਨੇ। ਜਾਂ ਦੇਖੋ, ਸਾਰਾ ਕੱਪੜਾ ਅਸੀਂ ਹਜੇ ਜਿਹੜਾ ਹੈਗਾ ਚਿਣਨਾ ਆ, ਸਾਰਾ ਸੈੱਟ ਕਰਕੇ ਲਾਉਣਾ। ਜਿੰਨਾ ਕੱਪੜਾ ਆਇਆ ਤੇ ਇਦਾਂ ਹੀ ਖਿੰਡਿਆ ਪਿਆ। ਬਾਕੀ ਆਪਣੇ ਕੋਲੇ ਲਾਈਨਿੰਗਾਂ ਦੇ ਸਾਰੇ ਕਲਰ ਹੁੰਦੇ ਆ। ਤੁਸੀਂ ਪੱਗਾਂ, ਪਰਨੇ ਕੁਛ ਵੀ ਖਰੀਦਣਾ ਚਾਹੁੰਦੇ ਆ, ਆਪਣੇ ਕੋਲੇ ਸਾਰੇ ਹੁੰਦੇ ਆ। ਬਾਕੀ ਜਿਹੜੇ ਅਸੀਂ ਵਰਕ ਵਗੈਰਾ ਸੂਟ ਕਰਵਾਉਣੇ ਆ, ਉਹ ਆਪਣੇ ਸਾਰੇ ਇੱਥੇ ਲੱਗੇ ਹੁੰਦੇ ਆ ਜੀ। ਪਾਰਟੀ ਵੇਅਰ ਸੂਟ ਆਪਾਂ ਉੱਪਰ ਵੀ ਜਿਹੜੇ ਹੈਗੇ ਵਰਕ ਵਗੈਰਾ ਕਰਵਾ ਕੇ ਲਿਆਉਣੇ ਆ, ਫਿਰ ਅਸੀਂ ਇੱਥੇ ਆਪਾਂ ਹਰ ਇੱਕ ਤਰ੍ਹਾਂ ਦੇ ਜਿੱਦਾਂ ਹੈਂਡ ਵਰਕ ਸੂਟ ਜੀ, ਤੇ ਚਾਹੇ ਤੁਸੀਂ ਥਰੈਡ ਵਰਕ ਕਰਾ ਲਓ, ਆਰੀ ਵਰਕ ਕਰਾ ਲਓ, ਨੀਡਲ ਵਰਕ ਕਰਾ ਲਓ, ਆਪਾਂ ਹਰ ਇੱਕ ਤਰ੍ਹਾਂ ਦੇ ਵਰਕ ਕਰਵਾਉਣੇ ਆ, ਉਹ ਵੀ ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ।